ਸੋ ਥੈਂਕ ਯੂ ਧਿਆਨ ਦਿਵਾਉ ਨੋਟਿਸ ਕੋਮਰ ਵਿਜੇ ਪ੍ਰਤਾਪ ਸਿੰਘ ਮਾਨਯੋਗ ਸਪੀਕਰ ਸਾਹਿਬ ਸਾਡਾ ਸਹਿਰ ਅੰਮ੍ਰਿਤਸਰ ਮੈਂ ਦੁਬਾਰਾ ਬੋਲਦਾ ਹਾਂ ਅੰਮ੍ਰਿਤ ਅਤਸਰ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਬਰੋਸਾਈ ਸੀ ਅੱਜ ਇਹ ਸਹਿਰ ਦੇਖੋ ਨਰਕ ਦੇ ਵਿੱਚ ਤਬਦੀਲ ਹੋ ਗਿਆ ਹੈ ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਔਰ ਪਾਣੀ ਦੇ ਵਿੱਚ ਸਿਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਲੋਕ ਕਿ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ ਅਸੀਂ ਸਮਝ ਸਕਦੇ ਹਾਂ ਜੋ ਸਿਵਰੇਜ ਦਾ ਪਾਣੀ ਹੈ ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਵੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸ਼ਹਿਰ ਦੇ ਵਿੱਚ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸਤ ਲਗਾ ਰਹੇ ਨੇ ਕਾਰਪੋਰੇਸ਼ਨ ਵਾਲੇ ٹھੇਕੇ ਵਾਲਿਆਂ ਦਾ ਦੋਸਤ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ ਅੰਮ੍ਰਿਤਸਰ ਦੀ ਜਨਤਾ ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ ਚਾਹੇ ਨਾਰਥ ਹੈ ਸਾਊਥ ਹੈ ਸੈਂਟਰਲ ਹੈ ਈਸਟ ਹੈ ਵੈਸਟ ਹੈ ਸਾਰੇ ਮਲੇ ਸਹਿਬਾਨ ਬੈਠੇ ਹੋਣ ਇਹ ਹਰ ਏਰੀਆ ਦਾ ਪ੍ਰੋਬਲਮ ਹੈ ਸਰ ਤੁਸੀਂ ਪੜ ਔਰ ਇਹਦਾ ਸੋਲੂਸ਼ਨ ਪੜਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਇਹਦਾ ਸੋਲੂਸ਼ਨ ਤੁਸੀਂ ਪੜ ਦਿਓ ਜਿਹੜੀ ਤੁਹਾਡੀ ਸਰ 1 ਸੈਕਿੰਡ ਸਰ ਸਰ ਮੈਨੂੰ ਇਹ ਬੜਾ ਟੈਨਸ਼ਨ ਨੋਟਿਸ ਲਾਉਣ ਦੀ ਲੋੜ ਕਿਉਂ ਪਈ ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਐਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ ਸਾਰਾ ਕੁਝ ਹੋਗਾ ਇਹ ਕਰਾਂਗੇ ਉਹ ਕਰਾਂਗੇ ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ ਜੇਕਰ ਕੁਐਸਚਨ ਨੰਬਰ 968 ਧਿਆਨ ਦਿੱਤਾ ਗਿਆ ਹੁੰਦਾ ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਚਿਤ ਕਰ ਰਹੇ ਨੇ ਮੈਂ ਇਹ ਹੀ ਬੇਨਤੀ ਕਰਾਂਗਾ ਕਿ ਮਾਨਜੋਗ ਮੰਤਰੀ ਸਾਹਿਬ ਇਸ ਸੰਬੰਧ ਵਿੱਚ ਆਪਣੀ ਵਿਚਾਰ ਪ੍ਰਗਟ ਕਰਨ ਇਸ ਤੋਂ ਬਾਅਦ ਮੈਨੂੰ ਜਰੂਰ ਮੌਕਾ ਦਿਨਾ ਦੋ ਚਾਰ ਤੱਤ ਨੇ ਮੈਂ ਜਰੂਰ ਦੇਵਾਂਗਾ ਅ ਇਹ ਦੱਸਣਾ ਜੂਰੀ ਹੈ ਕਿ ਸ਼ਹਿਰ ਵਿੱਚ ਲਗਭਗ 1500 ਕਿਲੋਮੀਟਰ ਸੀਵਰੇਜ ਪਿਆ ਹੋਇਆ ਹੈ ਅਤੇ ਵੱਖ-ਵੱਖ ਸਮੇਂ-ਸਮੇਂ ਦੇ ਉੱਤੇ ਜਾਂ ਸੁਪਰ ਸੈਕਸ਼ਨ ਸੀਡਾ ਨਾਲ ਉਹਨਾਂ ਦੀ ਸਪਾਈ ਕੀਤੀ ਜਾਂਦੀ ਹੈ। ਔਰ ਸੋਲਿਡ ਵੇਸਟ ਬੈਂਚਮੈਂਟ ਪ੍ਰੋਜੈਕਟ 216 ਵਿੱਚ ਰਿਆਇਕਰਤਾ ਮੈਸੇਜ ਜੋ ਵਾਇਡਾ ਕੰਪਨੀ ਨੂੰ ਅਲਰਟ ਕੀਤਾ ਗਿਆ ਸੀਗਾ ਉਸ ਦੇ ਵਿੱਚ ਜਿਹੜਾ ਕਾਰਜਕਾਰੀ ਲੜਿੰਦੇ ਮਾਪਦੰਡ ਨਹੀਂ ਅਨਸਾਰ ਉਹ ਕਰ ਰਹੇ ਨਗਰ ਨਿਗਰ ਕਾਰਪੋਰੇਸ਼ਨ ਦੇ ਵੱਲੋਂ 8.04 ਕਰੋੜ ਦਾ ਜਮਾਨਾ ਲਗਾਏ ਜਾਣ ਤੇ ਕਈ ਨੋਟਿਸ ਜਾਰੀ ਕੀਤੇ ਦੇ ਬਾਵਜੂਦ ਵੀ ਕੂੜਾ ਚੁੱਕਣ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਪਰ ਉਹਨਾਂ ਦੇ ਖਿਲਾਫ ਉਹ ਨੋਟਿਸ ਦੇ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਪ੍ਰਸੀਡਿੰਗ ਉਸ ਦੀ ਚੱਲ ਰਹੀ ਹੈ ਸੋ ਕੂੜੇ ਦੇ ਥੋਸ ਪ੍ਰਬੰਧਾ ਵਾਸਤੇ ਉਥੋਂ ਐਨ ਜੀਓਸ ਵਗੈਰਾ ਤੋਂ ਵੀ ਹੈਲਪਲੀਤੀ ਜਾਰੀ ਹੈ ਔਰ ਇਸ ਤਰ੍ਹਾਂ ਨਗਰ ਨਿਗਮ ਅਮਰਸਰ ਨੇ ਪਹਿਲਾਂ ਵੀ ਮੌਜੂਦਾ ਤਿਆਰ ਕਰਤਾ ਦੇ ਜੋਖਮ ਅਤੇ ਲਾਗਤ ਦੇ ਕੂੜੇ ਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਇੱਕ ਐਨਜੀਓ ਵਗੈਰਾ ਦੀ ਵੀ ਬਦਲ ਲਈ ਜਾ ਰਹੀ ਹੈ ਮੈਂ ਇੱਕ ਵਾਰ ਫਿਰ ਇਸ ਸਦਨ ਵਿੱਚ ਪ੍ਰੋਸਾ ਦਵਾਉਂਦਾ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਅਚੇਤ ਨਾਗਰ ਸਹੂਲਤਾ ਮਹਿਆ ਕਰਾਉਣ ਲਈ ਸੋਭਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ ਥੈਂਕ ਯੂ ਜੀ ਕੁਮਰ ਜੀ ਮਾਨਯੋਗ ਸਪੀਕਰ ਸਾਹਿਬ ਮੰਤਰੀ ਸਾਹਿਬ ਦੀ ਮਜਬੂਰੀ ਹੈ ਜੋ ਅਪਸਰਾ ਨੇ ਜਵਾਬ ਬਣਾ ਕੇ ਪੇਸ਼ਤਾ ਇਹਨਾਂ ਨੇ ਪੜਤਾ ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਆਨਸਰ ਲੇਕਿਨ ਸਰ ਇਹਨਾਂ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਮੇਰੀ ਗੱਲ ਵੀ ਹੋਈ ਸੀ ਕਿ ਮਾਨਯੋਗ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ ਸੌਰੀ ਸਟੇਟ ਆਫ ਅਫੇਅਰਸ ਕਿ ਆਪਣੇ ਮਹੱਕਮੇ ਦੇ ਮੰਤਰੀ ਦੇ ਗਲ ਅਫਸਰ ਨਹੀਂ ਹੁੰਦੇ ਬਾਰ ਬਾਰ ਇਹ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇੱਕ ਨਗਿੰਦਰ ਪ੍ਰਸਾਦ ਜੀ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜੇ ਹੀ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪ੍ਰੇਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ ਜਿਸ ਦੇ ਕਿਚਨ ਦੇ ਵਿੱਚ ਸਿਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਇਸ ਕਰਕੇ ਸਰ ਦੇਖੋ ਇੱਕ ਤਾਂ ਇੱਕ ਜਵਾਬ ਦੇਹੀ ਫਿਕਸ ਕੀਤੀ ਜਾਵੇ ਕਿ ਮਹਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਟੀ ਫਿਕਸ ਹੋਣਾ ਜ਼ਰੂਰੀ ਹੈ आज दी समस्या जो है वो जनता जिस समस्या ਦੇ ਨਾਲ ਪਰੇਸ਼ਾਨ ਹੈ ਉਸ ਨੂੰ ਹੱਲ ਕਰਨ ਦੀ ਹੈ ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸਹਿਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ ਉਹ ਕਹਣਗੇ ਕਿ ਏਡੀਆ ਦਾ ਹੈ ਅੰਮ੍ਰਿਤਸਰ ਡਵੈਲਪਮੈਂਟ ਅਥਾਰਟੀ ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ ਕੋਈ ਕਹੇਗਾ ਕਿ ਇਹ ਇਮਪਰੂਵਮੈਂਟ ਰਫਰ ਦਾ ਹੈ ਇੱਕ ਸਿਸਟਮ ਬਣਨਾ ਚਾਹੀਦਾ ਹੈ ਇੱਕ ਅੰਮ੍ਰਿਤਸਰ ਸਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਐਡੀਆ ਨੂੰ ਫੋਨ ਕਰਨ ਜਾਂ ਪੀਡਬਲੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਡਰਾਫਟ ਨੂੰ ਕਰਨ ਸਭ ਤੋਂ ਮਾੜੀ ਗੱਲ ਹੋਈ ਹੈ ਸਰ 23 ਜਨਵਰੀ 2023 ਕੁਐਸਚਨ 23 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟਿਨਿਓਰ ਖਤਮ ਹੋ ਗਿਆ ਸਰ ਆਪਣੇ ਹਲਕੇ ਦੇ ਵਿੱਚ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਕੁਮਰ ਜੀ 17 ਕਾਉਂਸਲਰ ਨੇ ਸਰ ਤੁਸੀਂ ਕੁਐਸਚਨ 12 ਪੰਚਾਇਤ ਦੇ ਨਹੀਂ ਸਰ ਮੈਂ ਇਹਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਆਂ ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਇਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ ਇਸ ਕਰਕੇ ਸਰ ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਅਪਸਰਾਂ ਦੀ ਅਕਾਉਂਟੇਬਿਲਟੀ ਫਿਕਸ ਹੋਵੇ ਕਾਰਪੋਰੇਸ਼ਨ ਦੀ ਜਮਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਹੈ ਤੇ ਇਹਨਾਂ ਦੀ ਜਮਵਾਰੀ ਪੁੱਛ ਲੋ ਕਰਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇੱਕ ਵਿజిਟ ਕਰਨ ਆਪ ਮੰਤਰੀ ਸਾਹਿਬ ਔਰ ਚੰਡੀਗੜ੍ਹੋਂ ਐਕਸਪਰਟ ਦੀ ਟੀਮ ਲੈ ਜਾ ਕੇ ਕਿਉਂਕਿ ਅਸੀਂ ਇਹ ਦੇਖ ਨਹੀਂ ਸਕਦੇ ਜੋ ਵਿਰੋਧੀ ਪਾਰਟੀਆਂ ਦੇ ਮੈਂਬਰਸ ਨੇ ਇਵਨ ਸਾਡੇ ਐਮਪੀ ਜੋ ਨੇ ਉਥੇ ਦੇ ਮਨਜੋਗ ਐਮਪੀ ਸਾਹਿਬ ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ ਅਸੀਂ ਵੀ ਦੇਖੋ ਪਿੰਡ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਹਾਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਥੈਂਕ ਯੂ ਕੁਮਰ ਜੀ ਦਵਾ ਦਿਓ ਥੈਂਕ ਯੂ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕ ਯੂ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਮੰਤਰੀ ਜੀ ਮਾਨਜੋਗ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਸ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਆ ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਗੈਦਾ ਜ਼ਿੰਮੇਵਾਰੀ ਫਿਕਸ ਕਰਦੀ ਐ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸਾਈਕਲ ਦੇ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ ਆਪਣੀ ਸਰਕਾਰ ਅਸੀਂ ਉੱਥੇ ਆਵਾਂਗੇ ਸਾਰੇ ਅਫਸਰ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਣਾ ਕਿ ਵਿਦਨ 2 ਵੀਕਸ ਸਰ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਏ ਸਬੰਨ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋ ਉਹ ਵੱਤ ਵਾਰ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਥੈਂਕ ਯੂ ਥੈਂਕ